ਗੱਲ ਆ ਕਿ ਕੱਲ ਅਸੀਂ ਪ੍ਰੈਸ ਵਾਲਿਆਂ ਨੂੰ ਸੂਚਿਤ ਕੀਤਾ ਸੀਗਾ, ਉਹਨਾਂ ਨੇ ਬੜੇ ਜ਼ੋਰ ਸ਼ੋਰ ਨਾਲ ਇਹ ਖਬਰ ਉਠਾਈ ਸੀਗੀ। ਮੁਹੱਲਾ ਇਸਲਾਮਾਬਾਦ ਵਿੱਚ ਵਾਰਡ ਨੰਬਰ ਨੌਂ 'ਚ ਨਸ਼ੇੜੀ ਬੜੇ ਤੁਰੇ ਫਿਰਦੇ ਆ ਔਰ ਨਸ਼ਾ ਵੇਚਦੇ ਸੀਗੇ। ਅੱਜ ਸਵੇਰੇ ਤੜਕਸਾਰ ਐਸਐਸਪੀ ਦੇ ਕਾਫਲੇ ਦੇ ਸਮੇਤ ਇੱਥੇ ਐਕਸ਼ਨ ਹੋਇਆ। ਅਸੀਂ ਧੰਨਵਾਦੀ ਹਾਂ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਔਰ city SHO, city DSP, SP headquarter. ਇਹਨਾਂ ਨੇ ਅੱਜ ਬੜੇ ਜ਼ੋਰ ਸ਼ੋਰ ਨਾਲ ਵਾਰਡ ਦੇ ਵਿੱਚ ਰੇਡ ਕੀਤੀ ਹੈ ਔਰ ਨ- ਨਸ਼ੇ ਵਾਲੇ ਵੇਚਣ ਵਾਲੇ ਉਹ ਵੀ ਅੱਜ ਅਰੈਸਟ ਕੀਤੇ ਆ ਔਰ ਬਾਕੀਆਂ ਨੂੰ ਸੂਚਿਤ ਕੀਤਾ ਵੀ ਜੇ ਅੱਗੇ ਤੋਂ ਕੋਈ ਫੜਿਆ ਗਿਆ ਤਾਂ ਉਹ ਬਖਸ਼ਿਆ ਨਹੀਂ ਜਾਏਗਾ। ਅੱਜ ਤੋਂ ਬਾਅਦ ਅਸੀਂ ਪੁਲਿਸ ਕਰਮਚਾਰੀਆਂ ਦੇ ਔਰ ਐਸਐਸਪੀ ਗੁਰਦਾਸਪੁਰ ਦੇ ਬਹੁਤ ਬਹੁਤ ਧੰਨਵਾਦੀ ਆ, ਜਿਨ੍ਹਾਂ ਨੇ ਅੱਜ ਸਵੇਰੇ ਐਕਸ਼ਨ ਲਿਆ। ਆ ਨੌਜਵਾਨਾਂ ਨੂੰ ਸੰਦੇਸ਼ ਆ ਤਾਂ ਮੈਂ ਹੱਥ ਜੋੜ ਕੇ ਬੇਨਤੀ ਵੀ ਉਹਨਾਂ ਅੱਗੇ ਕਰਦਾ ਵੀ ਨਸ਼ੇ ਦੇ ਵਿੱਚੋਂ, ਇਹ ਜਿਹੜਾ ਕੋਹੜ ਆ, ਇਹਦੇ ਵਿੱਚੋਂ ਨਿਕਲੋ ਔਰ ਇਹ ਨਸ਼ਾ ਬਿਲਕੁਲ ਨਾ ਕਰੋ। ਆਪਣੀ ਸਿਹਤ ਜਿਹੜੀ ਹੈ ਇਹਦੇ ਵੱਲ ਧਿਆਨ ਰੱਖੋ।
ਦੇਖੋ, ਅੱਜ ਅ, ਜਿਹੜੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਅ, ਦੀ ਜਿਹੜੀ ਮੁਹਿੰਮ ਹੈ, ਉਹਦੇ ਤਹਿਤ ਜਿਹੜੀ ਹੈਗੇ ਅ, ਸਾਡਾ ਜਿਹੜਾ ਹੈ ਗੁਰਦਾਸਪੁਰ ਪੁਲਿਸ ਲਗਾਤਾਰ ਕੰਮ ਕਰ ਰਹੀ ਹੈ। ਅ, ਤੁਹਾਨੂੰ ਦੱਸ ਦਈਏ ਕਿ ਇਸ ਸਾਲ ਦੇ ਵਿੱਚ ਅਸੀਂ ਛੇ ਸੌ ਸਤਾਸੀ ਜਿਹੜੀ ਐਫ ਆਈ ਆਰ ਹੁਣ ਤੱਕ ਜਿਹੜੇ ਹੈਗੇ ਅ, ਦਰਜ ਕਰ ਚੁੱਕੇ ਹਾਂ, ਜਿਹਦੇ ਚ ਨੌ ਸੌ ਸਤਾਸੀ ਲੋਕ ਅ, ਜਿਹੜੇ ਹੈਗੇ ਉਹ ਅਸੀਂ ਅਰੈਸਟ ਕਰ ਚੁੱਕੇ ਹੈਗੇ, ਜਿਹਦੇ ਚ ਅ, ਸਾਡੀ ਜਿਹੜੀ ਰਿਕਵਰੀ ਹੈਗੀ ਉਹ ਵੀਹ ਕਿਲੋ ਹੈਰੋਇਨ ਦੀ ਰਿਕਵਰੀ ਹੈ। ਤੁਸੀਂ ਰੀਸੈਂਟਲੀ ਦੇਖਿਆ ਵੀ ਹੋਣਾ ਕਿ ਅ, ਇੱਕ ਵੀਕ ਪਹਿਲਾਂ ਅਸੀਂ ਦੋ ਕੇਜੀ ਜਿਹੜਾ ਹੈਰੋਇਨ ਦੀ ਵੀ ਰਿਕਵਰੀ ਕੀਤੀ ਸੀ। ਇਹਦੇ ਨਾਲ ਹੀ ਜਿਹੜਾ ਹੈਗਾ ਔਨ ਕਮਰਸ਼ੀਅਲ ਕੁਆਂਟੀਟੀ ਆਈਸ ਦੀ ਜਿਹੜੀ ਰਿਕਵਰੀ ਹੈ, ਉਹ ਵੀ ਸਦਰ ਦੇ ਏਰੀਆ ਦੇ ਵਿੱਚ ਅ, ਜਿਹੜੀ ਹੈਗੀ ਕੀਤੀ ਗਈ ਹੈ। ਤਾਂ ਅਸੀਂ ਜਿਹੜਾ ਹੈਗਾ ਪੂਰਾ ਜਿਹੜਾ ਹੈਗਾ ਅ, ਪੰਜਾਬ ਪੁਲਿਸ ਜਿਹੜੀ ਹੈਗੀ, ਅ, ਮਾਨਯੋਗ ਡੀਜੀਪੀ ਸਾਹਿਬ ਦੇ ਨਿਰਦੇਸ਼ਨ ਹੇਠ, ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਦੇ ਨਿਰਦੇਸ਼ਨ ਹੇਠ ਜਿਹੜਾ ਹੈਗਾ ਅਸੀਂ ਪੂਰਾ ਅ, ਜਿਹੜਾ ਹੈਗਾ ਇਹਦੇ 'ਚ ਵੱਧ ਚੜ੍ਹ ਕੇ ਕੰਮ ਕਰ ਰਹੇ ਹਾਂ। ਅੱਜ ਉਸੀ ਲੜੀ ਦੇ ਤਹਿਤ ਅ, ਜਿਹੜਾ ਹੈਗਾ ਸਾਡਾ ਜਿਹੜਾ ਯੁੱਧ ਨਸ਼ੇ ਵਿਰੁੱਧ ਦੇ ਜਿਹੜੇ ਪ੍ਰੋਗਰਾਮ ਦੇ ਤਹਿਤ ਅਸੀਂ ਜਿਹੜਾ ਹੈਗਾ ਚਾਰੋਂ ਸਬ ਡਿਵੀਜ਼ਨ ਦੇ ਜਿਹੜੀ ਹੈਗੀ ਕਲਾਨੌਰ ਅ, ਜਿਹੜੀ ਸਬ ਡਿਵੀਜ਼ਨ ਹੈਗੀ, ਅ, ਦਿਹਾਤੀ ਸਬ ਡਿਵੀਜ਼ਨ, ਦੀਨਾਨਗਰ ਅਤੇ ਸਿਟੀ, ਇਹਨਾਂ ਦੇ ਚਾਰ ਜਿਹੜੇ ਮੇਜਰ ਹੌਟਸਪੌਟਸ ਹੈਗੇ, ਉਹਨਾਂ ਉੱਥੇ ਅਸੀਂ ਜੇ ਕੋਆਰਡੀਨੈਂਸ ਆਪਰੇਸ਼ਨ ਚਲਾਇਆ। ਤਾਂ ਅੱਜ ਮੈਂ ਇੱਥੇ ਇਸਲਾਮਾਬਾਦ ਮੁਹੱਲੇ ਆਇਆ ਸੀਗਾ। ਇੱਥੇ ਅਸੀਂ ਲਗਾਤਾਰ ਜਿਹੜਾ ਹੈਗਾ ਆਪਰੇਸ਼ਨ ਕਰ ਰਹੇ ਹੈਗੇ। ਪਹਿਲਾਂ ਵੀ ਇੱਥੇ ਲਗਾਤਾਰ ਐਫ ਆਈ ਆਰ ਦਰਜ ਕੀਤੀ ਹੈਗੀ, ਹੁਣੇ ਵੀ ਅਸੀਂ ਜਿਹੜਾ ਹੈਗਾ ਇੱਕ ਆਪਰੇਸ਼ਨ ਕੀਤਾ ਹੈਗਾ ਜਿਹਦੇ 'ਚ ਅਸੀਂ ਜਿਹੜਾ ਹੈਗਾ ਰਿਕਵਰੀ ਮੇਡ ਆਊਟ ਹੋਈ ਹੈਗੀ, ਉਹ ਅਸੀਂ ਪ੍ਰੋਸੀਜਰ ਜਿਹੜਾ ਹੈਗਾ ਅਡਾਪਟ ਕਰਕੇ ਜਿਹੜਾ ਹੈਗਾ ਕਾਰਵਾਈ ਜਿਹੜੀ ਹੈਗੀ ਲੀਗਲ ਪ੍ਰੋਸੈਸ ਹੈ ਉਹ ਅਮਲ ਵਿੱਚ ਲਿਆ ਰਹੇ ਹੈਗੇ।
ਕੋਈ ਐਡਿਕਟਡ ਇੱਥੇ ਫੜੇ ਵੀ ਹੈਗੇ?
ਦੇਖੋ, ਉਹ ਐਡਿਕਟਡ ਜੀ ਮੈਂ ਤੁਹਾਨੂੰ ਦੱਸਾਂਗਾ ਦੱਸਣਾ ਚਾਹਾਂਗਾ ਕਿ ਅਜੇ ਅਜੇ ਤੱਕ ਅਸੀਂ ਜਿਹੜਾ ਹੈਗਾ ਓਟ ਸੈਂਟਰ ਦੇ ਵਿੱਚ ਚੌਦਾਂ ਸੌ ਬੰਦਾ ਜਿਹੜਾ ਹੈਗਾ ਅ, ਅਸੀਂ ਜਿਹੜੇ ਹੈਗੇ ਓਟ ਸੈਂਟਰ ਤੇ ਜਿਹੜੇ ਹੈਗੇ ਅਸੀਂ ਦਰਜ ਕਰਾ- ਕਰਾ ਚੁੱਕੇ ਹੈਗੇ। ਇਸ ਤੋਂ ਇਲਾਵਾ ਜਿਹੜੇ ਡੀ ਐਡਿਕਸ਼ਨ ਸੈਂਟਰ ਤੇ ਵੀ ਅਸੀਂ ਜਿਹੜਾ ਹੈਗਾ ਬੱਬਰੀ ਡੀ ਐਡਿਕਸ਼ਨ ਸੈਂਟਰ, ਉੱਥੇ ਚਾਰ ਸੌ ਬੰਦਾ ਅਸੀਂ ਜਿਹੜਾ ਹੈਗਾ ਅ, ਜਿਹੜੀ ਕਾਰਵਾਈ ਕਰਕੇ ਜਿਹੜਾ ਹੈਗਾ ਡੀ ਐਡਿਕਟ ਜਿਨ੍ਹਾਂ ਨੂੰ ਅਸੀਂ ਨਸ਼ਾ ਮੁਕਤ ਜਿਹੜਾ ਹੈਗਾ ਕਰਾਇਆ ਹੈਗਾ। ਅਸੀਂ ਅ, ਜਿਹੜੇ ਹੈਗੇ ਵੀਡੀਸੀ, ਡਬਲਯੂਡੀਸੀ ਜਿਹੜੇ ਹੈਗੇ, ਇਹਨਾਂ ਦੇ ਨਾਲ ਸਿਵਲ ਸੁਸਾਇਟੀ, ਐਨਜੀਓ ਨਾਲ ਵੀ ਅਸੀਂ ਟਾਈ ਅਪ ਕੀਤਾ ਸੀ ਕਿ ਅਸੀਂ ਸਾਨੂੰ ਤੁਸੀਂ ਸਾਨੂੰ ਦੱਸੋ, ਅਸੀਂ ਅਗਰ ਕਿਸੇ ਬੰਦੇ ਨੂੰ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਦਾਖਲ ਹੋਣ 'ਚ ਪ੍ਰੋਬਲਮ ਆਉਂਦੀ ਹੈ, ਸਾਨੂੰ ਦੱਸੋ, ਸਾਡੇ ਜਿਹੜੇ ਪੁਲਿਸ ਅਫਸਰ ਹੈ, ਕੰਸਰਨ ਐਸਐਚਓ ਹੈ, they are working on it. ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਵੀ ਚਾਹਾਂਗਾ ਕਿ ਵੀ ਪਿਛਲੇ ਲਾਸਟ ਮਹੀਨੇ ਦੇ ਵਿੱਚ, ਇੱਕ ਮਹੀਨੇ ਦੇ ਵਿੱਚ ਅਸੀਂ ਸੱਠ ਲੱਖ ਦੀ ਜਿਹੜੀ ਪ੍ਰਾਪਰਟੀ ਹੈ ਉਹ ਵੀ ਫੋਰਫੀਚਰ ਜਿਹੜੀ ਹੈਗੀ ਉਹ ਕਰਾਈ ਹੈ।
ਸਰ, ਬਰਾਮਦਗੀ ਕੁਛ ਹੋਣੀ ਹੈ ਇੱਥੋਂ ਹੀ?
ਬਰਾਮਦਗੀ, ਹਾਂ, ਬਰਾਮਦਗੀ ਹੋਈ ਹੈ, ਉਹ ਬਾਕੀ ਅਸੀਂ ਕਿਹੜੀ ਕੀ ਚੀਜ਼ ਬਰਾਮਦਗੀ, ਉਹ ਸਾਡੇ ਅਫਸਰ ਜਿਹੜੇ ਉਹ ਜਿਹੜੇ ਐਨਡੀਪੀਐਸ ਦੇ ਪ੍ਰੋਵੀਜ਼ਨ ਦੇ ਤਹਿਤ ਜਿਹੜੀ ਪ੍ਰੋਸੀਜਰ ਹੈ ਉਹਨੂੰ ਅਡਾਪਟ ਕਰਕੇ ਜਿਹੜੇ ਕਾਰਵਾਈ ਚ ਲੱਗੇ।
Thank you.